ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕਾਲੀ ਥਾਰ ਵਾਲੀ ਬੀਬੀ ਕਾਬੂ ਆ ਗਈ ਆ ਪੁਲਿਸ ਦੇ। ਉਹਦੀ ਥਾਰ ਦੇ ਵਿੱਚੋਂ 17 ਗ੍ਰਾਮ ਤੋਂ ਪਲੱਸ ਚਿੱਟਾ ਫੜਿਆ ਗਿਆ। ਥਾਰ ਦੇ ਗੇਅਰ ਬਾਕਸ ਦੇ ਵਿੱਚ ਉਸ ਬੀਬੀ ਨੇ ਚਿੱਟਾ ਲੁਕਾਇਆ ਹੋਇਆ ਸੀਗਾ। ਹੁਣ ਉਸ ਬੀਬੀ ਦੀਆਂ ਬੜੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ। ਰੀਲਾਂ ਦੇ ਵਿੱਚ ਮਹਿੰਗੀਆਂ ਘੜੀਆਂ, ਰੋਲੈਕਸ ਦੀਆਂ ਘੜੀਆਂ ਬੰਨ੍ਹੀਆਂ ਹੋਈਆਂ ਨੇ। ਇੱਕੋ ਪੁਲਿਸ ਦੀ ਕਾਂਸਟੇਬਲ ਆ, ਠੀਕ ਆ, ਦੋ ਉਹਦੇ ਕੋਲੇ ਥਾਰਾਂ ਨੇ। ਸੁਣਿਆ ਇੱਕ ਬੀਬੀ ਕੋਲੇ ਵਰਨਾ ਵੀ ਹੈਗੀ ਆ, ਇੱਕ ਪੁਰਾਣੀ ਆਡੀ ਵੀ ਹੈਗੀ ਆ ਜਿਹੜੀ ਕਿਸੇ ਸੜਕ ਤੇ ਖੜੀ ਹੈ ਕਿਨਾਰੇ ਤੇ, ਹਜੇ ਤੱਕ ਉਹਨੂੰ ਕਿਸੇ ਨੇ ਛੇੜਿਆ ਹੀ ਨਹੀਂਗਾ। ਤੇ ਹੁਣ ਉਸ ਬੀਬੀ ਦਾ ਸਬੰਧ ਹੈਗਾ ਇੱਕ ਐਂਬੂਲੈਂਸ ਦੇ ਡਰਾਈਵਰ ਬੰਦੇ ਨਾਲ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਪੁਲਿਸ ਦੇ ਵਿੱਚ ਨੌਕਰੀ ਕਰਦੀ ਆ, ਪੂਰਾ ਅਮੀਰਾਂ ਵਾਲਾ ਲਾਈਫ ਸਟਾਈਲ ਆ ਉਹਦਾ, ਚੰਗੀਆਂ ਮਹਿੰਗੀਆਂ ਗੁੱਟ ਤੇ ਘੜੀਆਂ। ਇੱਕ ਥਾਰ ਕਹਿੰਦੇ 2024 ਚ ਲਈ ਆ, ਦੂਜੀ ਥਾਰ ਕਹਿੰਦੇ 2025 ਚ ਲਈ ਆ। ਤੇ ਉਸ ਬੀਬੀ ਦੀ ਕਹਿੰਦੇ ਘੱਟੋ ਘੱਟ 1.5-2 ਕਰੋੜ ਦੀ ਕੋਠੀ ਬਠਿੰਡੇ ਹੈਗੀ ਆ। ਤਿੰਨ ਚਾਰ ਉਹਦੇ ਚੰਗੀਆਂ ਮਹਿੰਗੀਆਂ ਥਾਵਾਂ ਤੇ ਬਠਿੰਡੇ ਦੇ ਵਿੱਚ ਹੀ ਉਹਦੇ ਪਲਾਟ ਹੈਗੇ ਆ, ਬੁਲਟ ਮੋਟਰਸਾਈਕਲ ਵੀ ਹੈਗਾ। ਹੁਣ ਹੈਰਾਨੀ ਵਾਲੀ ਗੱਲ ਇਹ ਆ ਕਿ ਇੰਨੀਆਂ ਗੱਡੀਆਂ, ਐਡੀ ਮਹਿੰਗੀ ਘੜੀ ਤਾਂ 50 ਕਿੱਲਿਆਂ ਵਾਲੇ ਸਰਦਾਰ ਦੇ ਗੁੱਟ ਤੇ ਵੀ ਨਹੀਂ ਦੇਖੀ ਕਦੇ ਮੈਂ। ਮੰਨ ਲਓ ਇੱਕ ਕਾਂਸਟੇਬਲ ਦੀ ਤਨਖਾਹ ਕਿੰਨੀ ਹੋਊਗੀ? 60,000 ਦੇ ਕਰੀਬ ਹੋਊਗੀ ਜਾਂ ਵੱਧ ਘੱਟ ਹੋਊਗੀ ਮਾੜੀ ਮੋਟੀ, ਹਨਾ? ਫੇਰ ਬੰਦੇ ਦੇ ਆਪਦੇ ਘਰ ਦੇ ਖਰਚੇ ਕਿੰਨੇ ਹੁੰਦੇ ਆ? ਤੇ ਦੋ ਥਾਰਾਂ ਲੈਣਾ, ਇੱਕ ਵਰਨਾ ਲੈਣੀ, ਗੁੱਟ ਤੇ ਰੋਲੈਕਸ ਦੀਆਂ ਘੜੀਆਂ ਬੰਨ੍ਹਣੀਆਂ, ਦੋ ਆਈਫੋਨ ਹੋਣੇ ਕੋਲ, ਇਹ ਬਈ 60,000 ਦੇ ਨਾਲ ਤਾਂ ਨਹੀਂ ਕੰਮ ਚੱਲਦਾ। ਇਹਦਾ ਮਤਲਬ ਇਹ ਆ ਕਿ ਜਿਹੜਾ ਚਿੱਟੇ ਦਾ ਵਪਾਰ ਆ, ਇਹ ਫਿਰ ਕਾਫੀ ਲੰਮੇ ਟਾਈਮ ਤੋਂ ਚੱਲ ਰਿਹਾ। ਤੇ ਚੱਲ ਕਿਹਦੀ ਆੜ ਦੇ ਵਿੱਚ ਰਿਹਾ ਸੀਗਾ? ਖਾਕੀ ਵਰਦੀ ਦੇ। ਕਿਉਂਕਿ ਉਸ ਮੈਡਮ ਦੇ ਖਾਕੀ ਵਰਦੀ ਪਾਈ ਹੁੰਦੀ ਸੀ ਤੇ ਇੱਥੇ ਫੀਤੀ ਲੱਗੀ ਸੀ ਅਮਨਦੀਪ ਕੌਰ ਦੇ ਨਾਂ ਦੀ, ਤੇ ਮੈਡਮ ਨੂੰ ਕੌਣ ਹੱਥ ਕਰਦਾ ਸੀ, ਉੱਤੋਂ ਕਾਲੀ ਥਾਰ ਤੇ ਆਉਂਦੀ ਸੀ। ਹੁਣ ਜਿਹੜਾ ਉਹ ਐਂਬੂਲੈਂਸ ਵਾਲਾ ਡਰਾਈਵਰ ਸੀਗਾ, ਉਹਦੇ ਨਾਲ ਸੁਣਿਆ ਜਾਂਦਾ ਇਹਦੇ ਸਬੰਧ ਕਾਫੀ ਟਾਈਮ ਤੋਂ ਸੀਗੇ, ਤੇ ਐਂਬੂਲੈਂਸ ਦੇ ਵਿੱਚ ਵੀ ਕਹਿੰਦੇ ਇਹਨਾਂ ਨੇ ਕਾਫੀ ਚਿੱਟੇ ਦੀ ਸਪਲਾਈ ਇੱਧਰ ਉੱਧਰ ਕੀਤੀ। ਹੁਣ ਇੱਕ ਬੀਬੀ ਹੋਰ ਨਿਕਲ ਕੇ ਸਾਹਮਣੇ ਆਈ ਆ, ਜਿਹੜੀ ਕਿ ਉਸ ਐਂਬੂਲੈਂਸ ਡਰਾਈਵਰ ਦੀ ਪਹਿਲੀ ਘਰ ਵਾਲੀ ਆ। ਉਹ ਕਹਿੰਦੀ ਵੀ 2022 ਤੋਂ ਮੈਂ ਮਰ ਗਈ ਕੰਪਲੇਂਟਾਂ ਕਰਕੇ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਤਾਂ ਕਿਲੋਆਂ ਦਾ ਕਿਲੋ ਚਿੱਟਾ ਇਹਨਾਂ ਨੇ ਲਿਆ ਲਿਆ ਕੇ ਵੇਚਤਾ। ਹੁਣ ਉਹ ਬੀਬੀ ਚੜ੍ਹ ਗਈ ਪੁਲਿਸ ਦੇ ਧੱਕੇ, ਹੁਣ ਉਹਦੇ ਕਾਰਵਾਈ ਹੋਊਗੀ। ਹੁਣ ਦੇਖਾਂਗੇ ਵੀ ਜਿਹੜੇ ਸਾਡੇ ਮਾਣਯੋਗ ਸੀਐਮ ਸਾਹਿਬ ਕਹਿੰਦੇ ਹੁੰਦੇ ਕਿ ਪੀਲਾ ਪੰਜਾ ਚੱਲੂਗਾ, ਬੜੇ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਪੰਜਾਬ ਦੇ ਵਿੱਚ, ਜੋ ਕਿ ਬੜਾ ਸ਼ਲਾਘਾਯੋਗ ਕਦਮ ਆ ਵੀ ਠੀਕ ਆ ਵੀ ਨਸ਼ੇ ਦੇ ਤਸਕਰਾਂ ਨੂੰ ਖਤਮ ਕੀਤਾ ਜਾਵੇ। ਪਰ ਹੁਣ ਦੇਖਾਂਗੇ ਵੀ ਜਿਹੜੀ ਇਹ ਮੈਡਮ ਕਾਬੂ ਆਈ ਆ, ਜਿਹਦੀ 1.5-2 ਕਰੋੜ ਦੀ ਕੋਠੀ ਆ, ਤਿੰਨ ਚਾਰ ਪਲਾਟ ਨੇ, ਦੋ ਥਾਰਾਂ ਨੇ, ਵਰਨਾ ਆ, ਆਡੀ ਆ, ਜਿਹਦੇ ਕੋਲੇ ਮਹਿੰਗੇ ਆਈਫੋਨ ਨੇ, ਰੋਲੈਕਸ ਦੀਆਂ ਘੜੀਆਂ ਗੁੱਟ ਤੇ ਨੇ। ਹੁਣ ਦੇਖਾਂਗੇ ਵੀ ਇਹ ਸਾਰਾ ਕੁਝ ਸਰਕਾਰ ਸੀਲ ਕਰੂਗੀ, ਸਾਰਾ ਕੁਝ ਸਰਕਾਰ ਇਹਨਾਂ ਦਾ ਜ਼ਬਤ ਕਰੂਗੀ, ਇਹਨਾਂ ਤੇ ਪ੍ਰੋਪਰ ਕਾਰਵਾਈ ਹੋ ਸਕੂਗੀ। ਕਿਉਂਕਿ ਇੱਕ ਪੁਲਿਸ ਮੁਲਾਜ਼ਮ ਦੀ ਕਿੰਨੀ ਕੁ ਤਨਖਾਹ, ਇਹ ਸਾਰੀ ਦੁਨੀਆ ਨੂੰ ਪਤਾ। ਤੇ 60,000 ਤਨਖਾਹ ਲੈਣ ਵਾਲੀ ਥਾਰ ਦਾ ਖਰਚਾ ਕਿਵੇਂ ਪੂਰਾ ਕਰਦੀ ਹੈ, ਹੈਰਾਨੀ ਵਾਲੀ ਗੱਲ ਇਹ ਆ, ਉਹ ਵੀ ਦੋ ਥਾਰਾਂ ਦਾ। ਬਾਈ ਜੀ, 30 ਕਿੱਲਿਆਂ ਵਾਲਾ ਬੰਦਾ ਹੋਵੇ ਨਾ, 30 ਕਿੱਲਿਆਂ ਵਾਲਾ ਬੰਦਾ ਹੋਵੇ, ਉਹ ਥਾਰ ਦਾ ਤੇਲ ਨਹੀਂ ਪੂਰਾ ਕਰ ਸਕਦਾ। ਥਾਰ ਤਾਂ ਘੁੱਟਾਂ ਭਰ ਭਰ ਤੇਲ ਪੀਂਦੀ ਆ, ਤੇ ਇੱਕ 60,000 ਤਨਖਾਹ ਲੈਣ ਵਾਲੀ ਬੀਬੀ ਦੋ ਦੋ ਥਾਰਾਂ ਚੱਕੀ ਫਿਰਦੀ ਆ। ਇਹਦਾ ਮਤਲਬ ਤਾਂ ਸਾਫ਼ ਹੀ ਆ ਵੀ ਦੋ ਨੰਬਰ ਦਾ ਕੰਮ ਤਾਂ ਫਿਰ ਕੋਈ ਨਾ ਕੋਈ ਕਰਦੀ ਸੀ ਨਾ। ਦੋ ਨੰਬਰ ਦੇ ਕੰਮ ਬਿਨਾਂ ਤਾਂ ਇੰਨਾ ਕੁਝ ਬਾਈ ਜੀ ਬਣ ਹੀ ਨਹੀਂ ਸਕਦਾ। ਇੱਥੇ ਤਾਂ 30-40 ਕਿੱਲਿਆਂ ਵਾਲੇ ਜ਼ਿਮੀਂਦਾਰ ਬੰਦੇ ਦੀਆਂ ਲਿਮਟਾਂ ਚੱਲਦੀਆਂ ਨੇ ਬੈਂਕ ਦੇ ਵਿੱਚ 20-20, 25-25 ਲੱਖ ਦੀਆਂ ਲਿਮਟਾਂ ਦੇ ਨਾਲ ਘਰ ਚੱਲਦੇ ਪਏ ਆ, ਤੇ ਇੱਕ 60,000 ਲੈਣ ਵਾਲੀ ਇੰਨਾ ਕੁਝ ਬਣਾ ਗਈ। ਇਸ ਕਰਕੇ ਮੈਂ ਸਰਕਾਰ ਨੂੰ ਇਹੀ ਅਪੀਲ ਕਰਦਾ ਕਿ ਸਾਰਿਆਂ ਲਈ ਫਿਰ ਰੂਲ ਸੇਮ ਹੀ ਰੱਖਿਆ ਕਰੋ, ਬੇਸ਼ੱਕ ਉਹ ਆਮ ਪਬਲਿਕ ਹੋਵੇ ਜਾਂ ਕੋਈ ਮੁਲਾਜ਼ਮ ਹੋਵੇ ਜਾਂ ਕੋਈ ਲੀਡਰ ਹੋਵੇ, ਪਰ ਫਿਰ ਸੇਮ ਹੀ ਰੂਲ ਰੱਖਿਆ ਕਰੋ ਸਾਰਿਆਂ ਲਈ। ਸਵਾਦ ਬਈ ਜੀ ਫੇਰ ਆ। ਅਸੀਂ ਵੀ ਵੋਟਾਂ ਮਾਨ ਸਾਹਿਬ ਤੁਹਾਨੂੰ ਹੀ ਪਾਈਆਂ ਨੇ, ਪਰ ਜਦੋਂ ਸਾਰਿਆਂ ਲਈ ਇੱਕੋ ਇਨਸਾਫ ਹੋਊਗਾ, ਸਾਰਿਆਂ ਲਈ ਇੱਕੋ ਕਾਨੂੰਨ ਹੋਊਗਾ, ਨਜ਼ਾਰਾ ਫੇਰ ਹੀ ਆਉਂਦਾ। ਨਹੀਂ ਤਾਂ ਬਈ ਇੱਥੇ ਮਾੜੇ ਨੂੰ ਹਰੇਕ ਕੋਈ ਦੱਬ ਲੈਂਦਾ। ਹੁਣ ਉਹ ਜਿਹੜਾ ਐਂਬੂਲੈਂਸ ਡਰਾਈਵਰ ਆ, ਉਹਦੀ ਘਰ ਵਾਲੀ ਵੀ ਰੌਲਾ ਪਾਉਂਦੀ ਫਿਰਦੀ ਆ ਵੀ ਭਾਈ ਮੇਰੇ ਨਾਲ ਇੰਨੇ ਚਿਰ ਤੋਂ ਧੱਕਾ ਹੋਈ ਜਾਂਦਾ, ਠੀਕ ਆ, ਮੇਰੇ ਘਰ ਵਾਲਿਆਂ ਦੇ ਨਜਾਇਜ਼ ਸਬੰਧ ਆ। ਇਹ ਵੀ ਸੁਣਨ ਚ ਆਇਆ ਵੀ ਇਹ ਜਿਹੜੀ ਪੁਲਿਸ ਮੁਲਾਜ਼ਮ ਆ, ਇਸ ਮੈਡਮ ਦਾ ਪਹਿਲਾਂ ਵਿਆਹ ਵੀ ਹੋਇਆ ਸੀਗਾ ਤੇ ਕਾਫੀ ਟਾਈਮ ਹੋ ਗਿਆ ਇਹਦੇ ਤਲਾਕ ਨੂੰ ਤੇ ਛੱਡ ਛਡਈਏ ਨੂੰ। ਐਡੀ ਸੋਹਣੀ ਨੌਕਰੀ ਮਿਲੀ, ਲੋਕ ਤਾਂ ਨੌਕਰੀਆਂ ਨੂੰ ਤਰਸਦੇ ਫਿਰਦੇ ਆ, ਤੇ ਇਸ ਬੀਬੀ ਨੂੰ ਐਡੀ ਸੋਹਣੀ ਨੌਕਰੀ ਮਿਲੀ, ਐਡੀ ਸੋਹਣੀ ਜ਼ਿੰਦਗੀ ਮਿਲੀ, ਤੇ ਇਹਨੇ ਵੇਖੋ ਆਪਦੇ ਮਾਂ ਪਿਓ ਦੇ ਮੂੰਹ ਤੇ ਕਾਲਖ ਮਲਣ ਲੱਗਿਆ ਇੱਕ ਮਿੰਟ ਨਹੀਂ ਲਾਇਆ। ਵੀ ਨੌਕਰੀ ਨਾਲ ਵੀ ਢਿੱਡ ਨਹੀਂ ਭਰਿਆ, ਹਾਰ ਕੇ ਕੀ ਕੰਮ ਕਰਦੀ ਫੜੀ ਗਈ? ਚਿੱਟਾ ਵੇਚਦੀ। ਕਿੱਡਾ ਵੱਡਾ ਕਲੰਕ ਆ ਕਿ ਇੱਕ ਪੁਲਿਸ ਮੁਲਾਜ਼ਮ ਲੇਡੀ ਚਿੱਟੇ ਦੇ ਨਾਲ ਗ੍ਰਿਫਤਾਰ ਹੋ ਗਈ, 17 ਗ੍ਰਾਮ ਤੋਂ ਪਲੱਸ ਚਿੱਟਾ ਥਾਰ ਦੇ ਵਿੱਚੋਂ ਬਰਾਮਦ ਹੋਇਆ। ਹੁਣ ਦੱਸੋ ਕਿ ਮਾਂ ਪਿਓ ਵਿਚਾਰਾ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਰਹਿ ਗਿਆ? ਕਦੇ ਉਹਨਾਂ ਨੇ ਵੀ ਇਸ ਧੀ ਨੂੰ ਲਾਡਾਂ ਚਾਵਾਂ ਨਾਲ ਪਾਲਿਆ ਹੋਊਗਾ, ਇਹ ਨੌਕਰੀ ਤੇ ਲੱਗੀ ਹੋਊਗੀ, ਉਹਨਾਂ ਨੇ ਵੀ ਲੱਡੂ ਵੰਡੇ ਹੋਣਗੇ ਵੀ ਸਾਡੀ ਧੀ ਨੌਕਰੀ ਲੱਗ ਗਈ। ਪਰ ਕਹਿੰਦੇ ਵੀ ਜਦੋਂ ਖਾਕੀ ਵਰਦੀ ਪਾਈ ਹੋਵੇ ਤੇ ਫਿਰ ਕਈ ਵਾਰੀ ਕੁਝ ਕੁ ਬੰਦਿਆਂ ਦੇ ਦਿਮਾਗ ਘੁੰਮ ਜਾਂਦੇ ਆ। ਉਵੇਂ ਸ਼ਾਇਦ ਇਸ ਬੀਬੀ ਦਾ ਦਿਮਾਗ ਘੁੰਮ ਗਿਆ ਵੀ ਹੁਣ ਮੈਨੂੰ ਹੱਥ ਕਿਹਨੇ ਪਾਉਣਾ। ਪਰ ਪੁਲਿਸ ਦੇ ਵਿੱਚ ਕੁਝ ਮੁਲਾਜ਼ਮ ਚੰਗੇ ਵੀ ਹੁੰਦੇ ਆ, ਇਮਾਨਦਾਰ ਵੀ ਹੁੰਦੇ ਆ। ਇਹ ਨਹੀਂ ਹੁੰਦਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ। ਪੁਲਿਸ ਮੁਲਾਜ਼ਮਾਂ ਦੇ ਵਿੱਚ ਬਹੁਤ ਸਾਰੇ ਇਮਾਨਦਾਰ ਵੀ ਹੁੰਦੇ ਆ, ਚੰਗੇ ਵੀ ਹੁੰਦੇ ਆ। ਪਰ ਜਦੋਂ ਚੰਗੇ ਬੰਦੇ ਫਿਰ ਨੱਥ ਪਾਉਣ ਤੇ ਆ ਜਾਣ ਤੇ ਫਿਰ ਇਸ ਤਰ੍ਹਾਂ ਨੱਥ ਪਾ ਲੈਂਦੇ ਹੁੰਦੇ ਆ। ਤੇ ਸੁਣਨ 'ਚ ਇਹ ਵੀ ਆਇਆ ਕਿ ਇਹ ਮੈਡਮ ਚੱਕਵੇਂ ਗਾਣਿਆਂ ਦੀ ਬਹੁਤ ਸ਼ੌਕੀਨ ਸੀਗੀ ਤੇ ਬੜੀਆਂ ਰੀਲਾਂ ਇਹਨੇ ਚੱਕਵੇਂ ਗਾਣਿਆਂ ਤੇ ਪਾਈਆਂ ਨੇ ਤੇ ਸੋਸ਼ਲ ਮੀਡੀਆ ਤੇ ਇਹ ਬੜੀ ਐਕਟਿਵ ਰਹਿੰਦੀ ਸੀਗੀ। ਕਦੇ ਰੋਲੈਕਸ ਦੀ ਗੁੱਟ ਤੇ ਘੜੀ ਹੁੰਦੀ ਸੀ, ਕਦੇ ਕਿਹੜੇ ਬ੍ਰਾਂਡ ਦੀ ਹੁੰਦੀ ਸੀ, ਹੁਣ ਮੈਨੂੰ ਬਾਹਲੇ ਬ੍ਰਾਂਡਾਂ ਦਾ ਪਤਾ ਨਹੀਂ, ਕਿਉਂਕਿ ਬਈ ਆਪਾਂ ਕਦੇ ਮਹਿੰਗੇ ਬ੍ਰਾਂਡਾਂ ਦੀਆਂ ਘੜੀਆਂ ਗੁੱਟ ਤੇ ਬੰਨੀਆਂ ਹੀ ਨਹੀਂ, ਆਪਾਂ ਇੰਨੇ ਜੋਗੇ ਹੈ ਹੀ ਨਹੀਂ। ਪਰ ਦੇਖ ਤਾਂ ਲੈਂਦੇ ਹੀ ਆ ਜਦੋਂ ਇਹੋ ਜਿਹੀਆਂ ਮੈਡਮਾਂ ਰੀਲਾਂ ਪਾਉਂਦੀਆਂ ਨੇ ਵੀ ਕਿਹੜੀ ਘੜੀ ਇਹਨੇ ਗੁੱਟ ਤੇ ਬੰਨੀ ਤੇ ਥੋੜ੍ਹੇ ਦਿਨ ਪਹਿਲਾਂ ਥਾਰ ਤੇ ਸ਼ੋਅ ਤੇ ਕੇਕ ਕੱਟਦੀ ਪਈ ਸੀ, ਹਨਾ। ਤਾਂ ਇਹ ਗੱਲਾਂ ਬੜੀਆਂ ਹੈਰਾਨ ਕਰਨ ਵਾਲੀਆਂ ਨੇ ਕਿ 60,000 ਤਨਖਾਹ, ਦੋ ਥਾਰਾਂ, ਇੱਕ ਵਰਨਾ, ਇੱਕ ਉਹ ਪੁਰਾਣੀ ਆਡੀ ਗਲਦੀ ਫਿਰਦੀ ਆ ਘਰੇ, ਇੱਕ ਬੁਲਟ ਮੋਟਰਸਾਈਕਲ, ਇੱਕ ਐਕਟਿਵਾ, ਦੋ ਆਈਫੋਨ, ਗਲ 'ਚ ਸੋਨੇ ਦੀਆਂ ਚੈਨਾਂ, ਉਂਗਲਾਂ 'ਚ ਸੋਨੇ ਦੀਆਂ ਰਿੰਗਾਂ, ਤਿੰਨ ਚਾਰ ਪਲਾਟ ਬਠਿੰਡੇ ਦੇ ਵਿੱਚ, 1.5-2 ਕਰੋੜ ਦੀ ਕੋਠੀ ਚੰਗੀ ਕਲੋਨੀ ਦੇ ਵਿੱਚ। 60,000 ਨਾਲ ਇੰਨਾ ਕੁਝ ਬਣਨ ਲੱਗ ਗਿਆ। ਮੈਂ ਤਾਂ ਇਹ ਹੈਰਾਨ ਆ ਵੀ ਫਿਰ ਅਸੀਂ ਕਿੱਥੇ ਖੁੰਝੇ ਰਹੇ ਇੰਨਾ ਟਾਈਮ। ਅਸੀਂ ਤਾਂ ਇੰਨੇ ਇੰਨੇ ਕਿੱਲਿਆਂ ਦੀ ਖੇਤੀ ਕਰਕੇ ਵੀ ਹਜੇ ਤੱਕ ਵਿਆਜਾਂ ਹੀ ਭਰਦੇ ਫਿਰਦੇ ਆ ਲਿਮਟਾਂ ਦੀਆਂ। ਸਾਡੇ ਤਾਂ ਬੱਤੀਓਂ ਤੇਤੀ ਨਹੀਂ ਹੋਏ ਕਦੇ। ਇਸ ਕਰਕੇ ਹੁਣ ਦੇਖਾਂਗੇ ਵੀ ਪੀਲਾ ਪੰਜਾ ਚੱਲਦਾ ਜਾਂ ਨਹੀਂ ਚੱਲਦਾ। ਹੁਣ ਦੇਖਾਂਗੇ ਕਿ ਪੀਲਾ ਪੰਜਾ ਇਕੱਲਾ ਗਰੀਬਾਂ ਦੇ ਘਰਾਂ ਦੀ ਚੱਲ ਸਕਦਾ ਜਾਂ ਮੁਲਾਜ਼ਮਾਂ ਦੇ ਘਰਾਂ ਦੇ ਵੀ ਚੱਲ ਸਕਦਾ। ਮੈਂ ਇੱਕ ਗੱਲ ਕਹਿਣਾ ਕਿ ਜਿਹੜਾ ਬੰਦਾ ਨਸ਼ਾ ਵੇਚਦਾ, ਬੇਸ਼ੱਕ ਉਹ ਆਮ ਬੰਦਾ ਜਾਂ ਗਰੀਬ ਬੰਦਾ ਜਾਂ ਕੋਈ ਮੁਲਾਜ਼ਮ ਆ ਜਾਂ ਕੋਈ ਤਗੜਾ ਬੰਦਾ, ਸਾਰਿਆਂ ਲਈ ਰੂਲ ਬਰਾਬਰ ਹੀ ਹੋਣਾ ਚਾਹੀਦਾ, ਸਾਰਿਆਂ ਨੂੰ ਇੱਕੋ ਰੱਸੇ ਟੰਗਣਾ ਚਾਹੀਦਾ। ਤੇ ਬਾਕੀ ਹੁਣ ਲੱਗ ਜੂ ਪਤਾ, ਇਸ ਟਾਈਮ ਤੇ ਤਾਂ ਬੜਾ ਰੌਲਾ ਸੋਸ਼ਲ ਮੀਡੀਆ ਤੇ ਪਿਆ ਹੋਇਆ ਉਸ ਬੀਬੀ ਦਾ, ਤੇ ਉਹ ਬੀਬੀ ਹੁਣ ਸੋਸ਼ਲ ਮੀਡੀਆ ਤੇ ਵੀ ਕਹਿ ਰਹੀ ਹੈ ਕਿ ਇਹ ਸਭ ਝੂਠ ਆ, ਝੂਠ ਆ, ਪਰ ਜਿਹੜਾ 17 ਗ੍ਰਾਮ ਚਿੱਟਾ ਗੱਡੀ ਦੇ ਵਿੱਚੋਂ ਫੜਿਆ ਗਿਆ, ਇਹ ਕਿਵੇਂ ਝੂਠ ਹੋ ਸਕਦਾ? ਹੁਣ ਵਿੱਚੋਂ ਜੇ ਵੀ ਗੱਲਾਂ ਉੱਡਦੀਆਂ ਨੇ ਵੀ ਉਹ ਚਿੱਟਾ ਕਿਸੇ ਨੇ ਗੱਡੀ 'ਚ ਰੱਖਤਾ ਜੀ, ਜੇ ਕਰਤਾ ਉਹ ਕਰਤਾ, ਪਰ ਤੁਸੀਂ ਆਪ ਸਿਆਣੇ ਹੋ, ਅੱਜ ਦੇ ਟਾਈਮ ਦੇ ਵਿੱਚ ਆਪਦੀ ਗੱਡੀ ਕੋਈ ਵੀ ਲੌਕ ਤੋਂ ਬਿਨਾਂ ਛੱਡ ਕੇ ਇੱਕ ਮਿੰਟ ਪਾਸੇ ਨਹੀਂ ਜਾਂਦਾ। ਅੱਜ ਕੱਲ੍ਹ ਯਾਰ ਰਿਮੋਟ ਤੇ ਲੌਕ ਹੁੰਦੀ ਗੱਡੀ, ਠੀਕ ਹੈ, ਅਗਲਾ ਲੌਕ ਕਰੇ ਬਿਨਾਂ ਤਾਂ ਵਾਸ਼ਰੂਮ ਤੱਕ ਨਹੀਂ ਜਾਂਦਾ। ਕੋਈ ਬੰਦਾ ਬਿਨਾਂ ਲੌਕ ਕੀਤੇ ਕਦੇ ਆਪਦੀ ਗੱਡੀ ਨਹੀਂ ਛੱਡਦਾ। ਕਿਸੇ ਦੀ ਗੱਡੀ 'ਚ ਕੋਈ ਸਮਾਨ ਇੱਦਾਂ ਰੱਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਬਾਕੀ ਬਾਅਦ ਦੇ ਵਿੱਚ ਬੜੇ ਦੋਸ਼ ਲਾਏ ਜਾਂਦੇ ਆ, ਬੜੀਆਂ ਗੱਲਾਂ ਘੜ ਲਈਆਂ ਜਾਂਦੀਆਂ ਨੇ, ਕਿਉਂਕਿ ਜਿਹੜਾ ਬੰਦਾ ਇਸ ਕੰਮ ਦੇ ਵਿੱਚ ਵੜਿਆ ਹੋਵੇ ਫਿਰ ਉਹਦੇ ਲਿੰਕ ਵੀ ਗਾਂਹ ਦੀ ਗਾਂਹ ਉਹੋ ਜਿਹੇ ਬੰਦਿਆਂ ਨਾਲ ਹੁੰਦੇ ਆ। ਪਰ ਮੈਂ ਕਹਿੰਦਾ ਵੀ ਇਹ ਬੜਾ ਮਾੜਾ ਕੰਮ ਕੀਤਾ ਉਸ ਮੈਡਮ ਨੇ। ਆਪਦੇ ਮਾਂ ਪਿਓ ਦੀ ਇੱਜ਼ਤ ਬਾਰੇ ਸੋਚਣਾ ਚਾਹੀਦਾ ਸੀ, ਆਪਦੇ ਭਰਾ ਦੀ ਇੱਜ਼ਤ ਬਾਰੇ ਸੋਚਣਾ ਚਾਹੀਦਾ ਸੀਗਾ, ਕਿਉਂਕਿ ਮਾਂ ਪਿਓ ਪਿੰਡ ਦੇ ਵਿੱਚ ਰਹਿੰਦਾ ਹਨਾ, ਤਾਂ ਫਿਰ ਉਹ ਗੱਲਾਂ ਮਿਹਣੇ ਬਣ ਜਾਂਦੀਆਂ ਨੇ, ਤਾਨੇ ਬਣ ਜਾਂਦੇ ਨੇ, ਉਮਰਾਂ ਲਈ ਪੱਗਾਂ ਤੇ ਦਾਗ ਲੱਗ ਜਾਂਦੇ ਆ। ਧੀਆਂ ਤਾਂ ਪਿਓ ਦੀ ਪੱਗ ਨੂੰ ਉੱਚਾ ਕਰਦੀਆਂ ਹੁੰਦੀਆਂ ਨੇ, ਧੀਆਂ ਤਾਂ ਪਿਓ ਦੀ ਪੱਗ ਹੁੰਦੀਆਂ ਨੇ, ਪਿਓ ਨੂੰ ਆਪਣੀਆਂ ਧੀਆਂ ਤੇ ਰੱਬ ਜਿੱਡਾ ਮਾਣ ਹੁੰਦਾ। ਪਰ ਜਦੋਂ ਇੱਕ ਹੋਣਹਾਰ ਧੀ, ਨੌਕਰੀ ਕਰਦੀ ਧੀ ਇਹੋ ਜਿਹਾ ਕੰਮ ਕਰੇ ਤਾਂ ਫਿਰ ਉਸ ਤੋਂ ਵੱਡੀ ਕੋਈ ਲਾਹਨਤ ਨਹੀਂ ਹੁੰਦੀ। ਤੇ ਅਸੀਂ ਚਾਹੁੰਦੇ ਹਾਂ ਵੀ ਕਿਸੇ ਦੀ ਵੀ ਧੀ ਇਹੋ ਜਿਹਾ ਮਾੜਾ ਕੰਮ ਨਾ ਕਰੇ, ਕਿਉਂਕਿ ਇਹੋ ਜਿਹੇ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ। ਇਹ ਥੋੜ੍ਹੇ ਟਾਈਮ ਦੀ ਚੀਜ਼ ਐਸ਼ ਤੁਸੀਂ ਕਰ ਸਕਦੇ ਹੋ, ਥੋੜ੍ਹੇ ਟਾਈਮ ਲਈ ਤੁਹਾਨੂੰ ਇਹ ਪੈਸਾ ਸਕੂਨ ਦਿੰਦਾ, ਪਰ ਇੱਕ ਨਾ ਇੱਕ ਦਿਨ ਚੋਰ ਨੇ ਫੜੇ ਜਾਣਾ ਲਾਜ਼ਮੀ ਹੁੰਦਾ। ਹੁਣ ਦੇਖੋ ਵੀ ਗਾਂਹ ਕੀ ਨਤੀਜਾ ਨਿਕਲਦਾ, ਸਰਕਾਰ ਕੀ ਕਦਮ ਚੱਕਦੀ ਆ, ਇਹ ਹੁਣ ਸਰਕਾਰ ਨੂੰ ਪਤਾ। ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਚਿੱਟੇ ਨੂੰ ਜਲਦੀ ਜਲਦੀ ਪੰਜਾਬ ਚੋਂ ਖਤਮ ਕੀਤਾ ਜਾਵੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਬਚਾਇਆ ਜਾਵੇ। ਕੱਲਾ ਇਸ ਗੱਲ ਤੇ ਫੋਕਸ ਨਾ ਕਰੋ ਕਿ ਧੀਆਂ ਬਚਾਓ, ਮੈਂ ਇਹ ਵੀ ਕਹਿੰਦਾ ਕਿ ਪੁੱਤ ਵੀ ਬਚਾਓ। ਕੱਲੀਆਂ ਧੀਆਂ ਤੇ ਜ਼ੋਰ ਨਾ ਦਿਆ ਜੇ ਵੀ ਧੀਆਂ ਬਚਾਓ, ਪੁੱਤ ਵੀ ਬਚਾਓ। ਅੱਜ ਦੇ ਟਾਈਮ ਦੇ ਵਿੱਚ ਪੁੱਤ ਬਚਾਉਣੇ ਬਹੁਤ ਲਾਜ਼ਮੀ ਆ। ਕੁਝ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਗਏ, ਕੁਝ ਪੁੱਤ ਆਈਲੈਟਸ ਦੀ ਭੇਟ ਚੜ੍ਹ ਗਏ, ਬੜਿਆਂ ਦੀਆਂ ਘਰ ਵਾਲੀਆਂ ਕੈਨੇਡਾ ਜਾ ਕੇ ਲੱਤ ਮਾਰ ਗਈਆਂ, ਬੜੇ ਸਲਫਾਸਾਂ ਖਾ ਕੇ ਮਰ ਗਏ, ਬੜੇ ਮੋਟਰਾਂ ਤੇ ਫਾਹ ਲੈ ਕੇ ਮਰ ਗਏ। ਅੱਜ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵਿਆਹੀਆਂ ਔਰਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਬਾਹਰ ਰਿਲੇਸ਼ਨ ਚੱਲਦੇ ਆ, ਬੜੇ ਘਰ ਵਾਲੇ ਆਤਮ ਹੱਤਿਆ ਕਰੀ ਜਾਂਦੇ ਆ, ਕਈ ਹੋਟਲਾਂ ਦੇ ਵਿੱਚ ਫੜੀਆਂ ਗਈਆਂ। ਇਸ ਕਰਕੇ ਪੁੱਤ ਬਚਾ ਲਓ, ਕੱਲੀਆਂ ਧੀਆਂ ਤੇ ਧਿਆਨ ਨਾ ਦਿਓ, ਪੁੱਤ ਵੀ ਬਚਾ ਲਓ, ਪੁੱਤ ਵੀ ਬਚਾ ਲਓ। ਤੇ ਜੇ ਕਿਸੇ ਨੂੰ ਮੇਰਾ ਸ਼ਬਦ ਵੱਧ ਘੱਟ ਲੱਗਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।